ਅੱਜ ਤੋਂ ਕਰੀਬ 2 ਸਾਲ ਪਹਿਲਾਂ ਇੱਕ ਪਿਆਰਾ ਸਿੰਘ ਨਾਂ ਦੇ ਸਿੱਖ ਸੱਜਣ, ਜਿਨ੍ਹਾਂ ਦੀ ਉਮਰ ਕਰੀਬ 80 ਸਾਲ ਸੀ, ਉਨ੍ਹਾਂ ਉੱਪਰ ਅਮੈਰਿਕਾ ਵਿੱਚ ਇੱਕ ਜਾਨਲੇਵਾ ਹਮਲਾ ਹੋਇਆ ਸੀ... ਪਿਆਰਾ ਸਿੰਘ ਬਚ ਤਾਂ ਗਏ, ਪਰ ਉਨ੍ਹਾਂ ਨੂੰ ਬਹੁਤ ਗੰਭੀਰ ਸੱਟਾਂ ਲੱਗੀਆਂ ਸਨ... 2 ਦਿਨ ਪਹਿਲਾਂ ਉਨ੍ਹਾਂ 'ਤੇ ਹਮਲਾ ਕਰਨ ਵਾਲੇ ਇਨਸਾਨ ਨੂੰ ਇਸ ਨਸਲੀ ਹਿੰਸਾ ਵਾਸਤੇ ਦੋਸ਼ੀ ਕਰਾਰ ਦਿੱਤਾ ਗਿਆ ਹੈ... ਇਸ ਇਨਸਾਨ ਨੂੰ 13 ਸਾਲ ਦੀ ਜੇਲ੍ਹ ਦਾ ਐਲਾਨ ਹੋਇਆ ਹੈ... ਇਸ ਕੇਸ 'ਚੋਂ ਸਾਡੇ ਮੁਲਕ ਨੂੰ ਸੀਖ ਲੈਣੀ ਚਾਹੀਦੀ ਹੈ... ਹਮਲਾ ਕਰਨ ਵਾਲਾ ਇਨਸਾਨ ਮੌਕੇ 'ਤੇ ਹੀ ਫੜਿਆ ਗਿਆ ਸੀ ਤੇ ਹੁਣ ਤੱਕ ਉਹ ਨਜ਼ਰਬੰਦ ਹੈ... ਸਾਡੇ ਇੱਥੇ ਇਹੋ ਜਿਹੇ ਬੰਦੇ ਨੂੰ ਕਈ ਵਾਰਾਂ ਬੇਲ ਮਿਲ ਜਾਣੀ ਸੀ... ਇਹੋ ਜਿਹੇ ਕੇਸ ਦਾ 2 ਸਾਲਾਂ ਵਿੱਚ ਫੈਸਲਾ ਵੀ ਸਾਡੇ ਇੱਥੋਂ ਦੀ ਨਿਆਂ ਪ੍ਰਣਾਲੀ ਉੱਪਰ ਇੱਕ ਵੱਡੀ ਟਿੱਪਣੀ ਹੈ... ਇੱਥੇ ਕਈ-ਕਈ ਕੇਸ 10-12 ਸਾਲ ਦੇ ਹਾਲੇ ਚੱਲ ਰਹੇ ਨੇ... 1984 ਦੇ ਕੇਸਾਂ ਨੂੰ ਤੇ ਹੁਣ ਕਰੀਬ 31 ਸਾਲ ਹੋ ਗਏ ਨੇ... ਇਸ ਕੇਸ ਦੇ ਮੱਦੇਨਜ਼ਰ ਸਾਡੇ ਇੱਥੇ ਕਿਸੇ ਬੰਦੇ ਨੂੰ ਵੀ ਹਿੰਸਾ ਦੀ ਕਾਰਵਾਈ ਕਰਨ ਵਾਸਤੇ ਸਖਤ ਤੋਂ ਸਖਤ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ... ਹਫਤਾ ਕੁ ਪਹਿਲਾਂ ਅਮੈਰਿਕਾ ਵਿੱਚ ਹੀ ਇੱਕ ਹੋਰ ਕੇਸ ਇੰਦਰਜੀਤ ਸਿੰਘ ਮੱਕੜ ਨਾਂ ਦੇ ਸ਼ਖਸ ਨਾਲ ਹੋਇਆ ਹੈ... ਉਸ ਕੇਸ ਵਿੱਚ ਵੀ ਮੁਲਜ਼ਮ ਉੱਪਰ ਰੋਡ ਰੇਜ ਅਤੇ ਨਸਲੀ ਹਿੰਸਾ ਕਰਨ ਦਾ ਆਰੋਪ ਲੱਗਾ ਹੈ... ਉਸ ਕੇਸ ਦੇ ਫੈਸਲੇ ਦਾ ਵੀ ਸਾਨੂੰ ਇੰਤਜ਼ਾਰ ਹੈ...